ਹਾਂ ਵੀ ਦੋਸਤੋ, ਕੀ ਹਾਲ ਚਾਲ ਆ? ਤੇ ਉਮੀਦ ਆ ਸਾਰੇ ਵਧੀਆ ਹੋਣਗੇ। ਕਹਿੰਦੇ ਵੀ ਜੇ ਗਿੱਦੜ ਦਾ ਬੱਚਾ ਸ਼ੇਰਾਂ 'ਚ ਛੱਡ ਦਈਏ ਤੇ ਉਹ ਕਦੇ ਵੀ ਸ਼ੇਰ ਨਹੀਂ ਬਣਦਾ, ਕਿਉਂਕਿ ਉਹ ਗਿੱਦੜ ਦਾ ਗਿੱਦੜ ਹੀ ਰਹੂਗਾ। ਹਾਂ, ਇੱਕ ਗੱਲ ਜ਼ਰੂਰ ਆ, ਜੇ ਸ਼ੇਰਾਂ ਦਾ ਬੱਚਾ ਗਿੱਦੜਾਂ ਦੇ ਝੁੰਡ 'ਚ ਛੱਡ ਦਈਏ ਤੇ ਉਹ ਜ਼ਰੂਰ ਗਿੱਦੜ ਬਣ ਜੂਗਾ, ਉਹਨੂੰ ਲਾਗ ਗਿੱਦੜਾਂ ਦੀ ਲੱਗ ਜੂਗੀ, ਕਿਉਂਕਿ ਉਹਦੀ ਆਦਤ ਆ ਜਿਹੜੀ ਉਹ ਗਿੱਦੜਾਂ ਵਾਲੀ ਬਣ ਜੂਗੀ। ਪਰ ਜੇ ਗਿੱਦੜ ਨੂੰ ਸ਼ੇਰਾਂ ਦੇ ਝੁੰਡ 'ਚ ਛੱਡ ਦਈਏ ਤੇ ਜੇ ਆਪਾਂ ਇਹ ਕਹਿ ਦਈਏ ਕਿ ਇਹ ਸ਼ੇਰਾਂ ਵਾਂਗੂ ਸ਼ਿਕਾਰ ਕਰੂਗਾ, ਉਹ ਕਦੇ ਨਹੀਂ ਕਰ ਸਕਦਾ, ਕਿਉਂਕਿ ਉਹਦਾ ਜਿਹੜਾ ਅੰਦਰਲਾ ਦਿਲ ਉਹ ਗਿੱਦੜਾਂ ਦਾ ਹੀ ਹੁੰਦਾ। ਦੋਸਤੋ, ਇਦਾਂ ਦੀ ਆਪਾਂ ਤੁਹਾਡੇ ਨਾਲ ਇੱਕ ਕਹਾਣੀ ਸ਼ੇਅਰ ਕਰਨ ਲੱਗੇ ਆਂ। ਕਹਿੰਦੇ ਇੱਕ ਗਿੱਦੜਾਂ ਦੇ ਝੁੰਡ ਨੇ ਰਾਏ ਬਣਾ ਲਈ ਸਾਰਿਆਂ ਨੇ ਕਿ ਯਾਰ, ਆਪਾਂ ਜੰਗਲ ਦੇ ਵਿੱਚ ਇੰਨੀ ਵੱਡੀ ਗਿਣਤੀ ਆਪਣੀ ਤੇ ਸ਼ੇਰ ਸਿਰਫ 150 ਏ, ਉਹਨਾਂ ਦੀ ਗਿਣਤੀ ਘੱਟ ਆ, ਪਰ ਸ਼ਿਕਾਰ ਆਪਣੇ ਨਾਲੋਂ ਵੱਧ ਕਰਦੇ ਆ। ਤੇ ਆਪਣੀ ਗਿਣਤੀ ਜਿਹੜੀ ਆ ਗਿੱਦੜਾਂ ਦੀ, ਆਪਣੀ ਹਜ਼ਾਰਾਂ ਹੀ ਗਿਣਤੀ ਆ ਜੰਗਲ ਦੇ ਵਿੱਚ, ਪਰ ਗੱਲ ਕੀ ਆ ਕਿ ਆਪਾਂ ਸ਼ਿਕਾਰ ਨਹੀਂ ਕਰ ਸਕਦੇ। ਕਿਉਂ ਨਹੀਂ ਕਰ ਸਕਦੇ? ਇਹਦਾ ਜਰੀਆ ਕੀ, ਚੱਕਰ ਕਾਹਤੋਂ ਨਹੀਂ ਕਰ ਸਕਦੇ? ਉਹ ਆਂਹਦੇ ਇੱਕ ਵਿੱਚੋਂ ਵੱਡਾ ਜਿਹੜਾ ਗਿੱਦੜ ਹੁੰਦਾ, ਲੰਬੜਦਾਰ ਗਿੱਦੜ ਕਹਿ ਦਿੰਦੇ ਆ, ਉਹ ਆਂਹਦਾ ਵੀ ਇੱਕ ਕੰਮ ਹੋ ਸਕਦਾ ਵੀ ਆਪਾਂ ਇੱਕ ਗਿੱਦੜਾਂ ਦਾ ਬੱਚਾ ਇੱਕ ਉਸਤਾਦ ਸ਼ੇਰਾਂ ਦੇ ਵਿੱਚ ਝੁੰਡ 'ਚ ਛੱਡ ਦਿੰਦੇ ਆ ਵਿੱਚ, ਤੇ ਗੱਲਬਾਤ ਕਰ ਲੈਂਦੇ ਸ਼ੇਰ ਨਾਲ ਵੀ ਸਾਨੂੰ ਬੱਚੇ ਨੂੰ ਸ਼ਿਕਾਰ ਕਰਨਾ ਸਿਖਾ, ਵੀ ਸਾਡਾ ਬਹੁਤ ਔਖਾ, ਵੀ ਸਾਡੇ ਤੋਂ ਸ਼ਿਕਾਰ ਨਹੀਂ ਹੁੰਦਾ ਤੇ ਅਸੀਂ ਭੁੱਖੇ ਮਰਦੇ ਆਂ। ਤੇ ਕਹਿੰਦੇ ਵੀ ਸ਼ੇਰ ਅੱਗੇ ਗਿਆ, ਕੌਣ ਕਰੂ ਜਾ ਕੇ, ਵੀ ਰਿਕੁਐਸਟ ਤਾਂ ਕਰਨੀ ਪਊ। ਗਿੱਦੜ ਸਾਰੇ ਆਂਹਦੇ ਝੁੰਡ ਇਕੱਠਾ ਹੋ ਕੇ ਤੇ ਆਪਾਂ ਕੋਈ ਗੱਲ ਨਹੀਂ, ਕਰ ਲੈਂਦੇ ਗੱਲਬਾਤ। ਤੇ ਚਲੋ ਜੀ, ਸਾਰਾ ਗਿੱਦੜਾਂ ਦਾ ਝੁੰਡ ਇਕੱਠਾ ਹੋ ਕੇ ਤੇ ਸ਼ੇਰ ਦੇ ਕੋਲੇ ਜਾਂਦੇ ਆ ਤੇ ਸ਼ੇਰ ਨੂੰ ਕਹਿੰਦੇ ਵੀ ਸਾਡੀ ਬੇਨਤੀ ਆ ਇੱਕ, ਵੀ ਅਸੀਂ ਭੁੱਖ ਮਰੀ ਦੇ ਨਾਲ ਸਾਡਾ ਬਹੁਤ ਬੁਰਾ ਹਾਲ ਆ ਤੇ ਸਾਡੇ ਤੋਂ ਸ਼ਿਕਾਰ ਨਹੀਂ ਹੁੰਦਾ ਤੇ ਅਸੀਂ ਬਹੁਤ ਦੁਖੀ ਆ ਖਾਣੇ ਵੱਲੋਂ। ਤੇ ਸ਼ੇਰ ਆਂਹਦਾ, ਮੈਂ ਤੁਹਾਡਾ ਕੀ ਕਰ ਸਕਦਾ? ਕਹਿੰਦੇ ਤੂੰ ਸਿਰਫ ਇੱਕ ਕੰਮ ਕਰ ਦੇ ਕਿ ਸਾਡੇ ਬੱਚੇ ਨੂੰ ਆਪਦੇ ਨਾਲ ਰੱਖ ਲਾ ਤੇ ਇਹਨੂੰ ਥੋੜ੍ਹੀਆਂ ਬਹੁਤੀਆਂ ਚੀਜ਼ਾਂ ਜਿਹੜੀਆਂ ਸ਼ਿਕਾਰ ਕਿਵੇਂ ਕਰਨਾ ਉਹ ਸਿਖਾ ਦੇ ਤੇ ਸਾਨੂੰ ਸੌਖਾ ਹੋ ਜੂ ਤੇ ਅਸੀਂ ਜਿਹੜਾ ਸਾਡਾ ਢਿੱਡ ਭਰਿਆ ਜਾਊਗਾ, ਵੀ ਜਾਣੀ ਕਿ ਵੀ ਅਸੀਂ ਵੀ ਸ਼ਿਕਾਰ ਕਰਨਾ ਸਿੱਖ ਜਾਵਾਂਗੇ।
ਚਲੋ ਸ਼ੇਰ من لیندا۔ ਸ਼ੇਰ ਆਂਹਦਾ ਵੀ ਕੋਈ گل نہیں۔ ਸ਼ੇਰ ਦੇ ਕੋਲੇ ਇੱਕ ਬੱਚੇ ਨੂੰ ਛੱਡ ਦਿੰਦੇ ਆ, ਗਿੱਦੜ ਦੇ ਨੂੰ, ਛੋਟੇ ਜਿਹੇ ਨੂੰ। ਤੇ ਉਹਨੂੰ ਗਿੱਦੜ ਪਾਸੇ ਲਿਜਾ ਕੇ ਕਹਿੰਦੇ, ਧਿਆਨ ਰੱਖੀਂ, ਸ਼ਿਕਾਰ ਕਰਨਾ ਕਿਵੇਂ ਆ, ਤਰੀਕਾ ਸਿੱਖ ਲਾ, ਬਾਅਦ ਚ ਆਪਾਂ ਕੀ ਲੈਣਾ। ਚਲੋ ਜੀ, ਬੱਚਾ ਛੱਡ ਦਿੰਦੇ ਆ। ਜਦੋਂ ਬੱਚਾ ਵੱਡਾ ਹੋ ਜਾਂਦਾ ਥੋੜ੍ਹਾ ਜਿਹਾ, ਤੇ ਸ਼ੇਰ ਕਹਿੰਦਾ, ਚੱਲ ਬਈ ਅੱਜ ਸ਼ਿਕਾਰ ਕਰਨ ਚੱਲਦੇ ਆ। ਸ਼ੇਰ ਆ ਜਿਹੜਾ, ਉਹ ਗਿੱਦੜ ਦੇ ਬੱਚੇ ਨੂੰ ਨਾਲ ਲੈ ਜਾਂਦਾ ਤੇ ਜਾ ਕੇ ਜਦੋਂ ਸ਼ਿਕਾਰ ਕਰਨ ਲੱਗਦੇ ਆ, ਕਹਿੰਦਾ, ਇੱਥੇ ਬਹਿ ਜਾ। ਉੱਥੇ ਬਿਠਾ ਦਿੰਦਾ ਗਿੱਦੜ ਦੇ ਬੱਚੇ ਨੂੰ। ਤੇ ਸ਼ੇਰ ਆਂਹਦਾ, ਤੂੰ ਕੁਛ ਨਹੀਂ ਕਰਨਾ, ਮੇਰੀਆਂ ਸਿਰਫ ਅੱਖਾਂ ਵੱਲ ਦੇਖਣਾ। ਤੇ ਜਦੋਂ ਉਹਨੂੰ ਕਹਿ ਦਿੰਦਾ ਵੀ ਤੂੰ ਇੱਥੇ ਬੈਠ ਜਾ, ਤੂੰ ਕੁਛ ਨਹੀਂ ਕਰਨਾ। ਗਿੱਦੜ ਦੇ ਬੱਚੇ ਨੂੰ ਆਂਹਦਾ, ਕਹਿੰਦਾ, ਸਿਰਫ ਤੂੰ ਮੇਰੀਆਂ ਅੱਖਾਂ ਵੱਲ ਦੇਖਣਾ। ਗਿੱਦੜ ਆਂਹਦਾ ਬੱਚਾ, ਠੀਕ ਹੈ। ਸ਼ੇਰ ਬਹਿ ਜਾਂਦਾ ਆਪਦੀ ਪੂਰੀ ਉਹਦੇ ਵਿੱਚ ਆਣ ਕੇ ਕਿ ਉੱਧਰੋਂ ਇੱਕ ਹਿਰਨ ਭੱਜਿਆ ਆਉਂਦਾ, ਦੂਰੋਂ ਭੱਜਿਆ ਆਉਂਦਾ ਤੇ ਸ਼ੇਰ ਗਿੱਦੜ ਨੂੰ ਕਹਿੰਦਾ, ਮੇਰੀਆਂ ਅੱਖਾਂ ਲਾਲ ਹੋਈਆਂ? ਕਹਿੰਦਾ, ਨਹੀਂ ਜੀ। ਹਿਰਨ ਥੋੜ੍ਹਾ ਜਿਹਾ ਹੋਰ ਨੇੜੇ ਆ ਜਾਂਦਾ। ਗਿੱਦੜ ਦੇ ਬੱਚੇ ਨੂੰ ਕਹਿੰਦਾ, ਅੱਖਾਂ ਲਾਲ ਹੋਈਆਂ? ਕਹਿੰਦਾ, ਜੀ ਥੋੜ੍ਹੀਆਂ ਥੋੜ੍ਹੀਆਂ ਹੋਈਆਂ ਹਜੇ। ਕਹਿੰਦਾ, ਰੁਕ ਜਾ, ਥੋੜ੍ਹੀ ਦੇਰ ਵੇਟ ਕਰ। ਹਿਰਨ ਨੇੜੇ ਜਿਹੇ ਆ ਜਾਂਦਾ ਜਮਾਂ। ਤੇ ਸ਼ੇਰ ਫੇਰ ਕਹਿੰਦਾ ਗਿੱਦੜ ਨੂੰ, ਕਹਿੰਦਾ, ਅੱਖਾਂ ਲਾਲ ਹੋਈਆਂ? ਕਹਿੰਦਾ, ਹਾਂ ਜੀ, ਹੋਈਆਂ ਗੁਰੂ ਜੀ। ਸ਼ੇਰ ਮਾਰਦਾ ਡਾਹੀ, ਹਿਰਨ ਨੂੰ ਚੱਕ ਦਿੰਦਾ, ਲਵੇਟ ਦਿੰਦਾ ਨਾਲ। ਜਦੋਂ ਸ਼ੇਰ ਆਪਦੇ ਸ਼ਿਕਾਰ ਨੂੰ ਨੱਪੀ ਬੈਠਾ ਹੁੰਦਾ, ਉਹਦੇ ਧੌਣ ਫੜੀ ਹੁੰਦੀ ਆ ਹਿਰਨ ਦੀ, ਤੇ ਜਿਹੜਾ ਉਹਦਾ ਬੱਚਾ ਹੁੰਦਾ ਗਿੱਦੜ ਦਾ, ਉਹ ਕੋਲੋਂ ਭੱਜ ਲੈਂਦਾ। ਭੱਜ ਕਿਉਂ ਲੈਂਦਾ? ਕਿ ਮੈਨੂੰ ਸ਼ਿਕਾਰ ਕਰਨਾ ਆ ਗਿਆ। ਜਦੋਂ ਉਹ ਭੱਜ ਜਾਂਦਾ ਉੱਥੋਂ, ਭੱਜ ਕੇ ਤੇ ਗਿੱਦੜਾਂ ਦੇ ਝੁੰਡ 'ਚ ਵੜ ਜਾਂਦਾ। ਗਿੱਦੜਾਂ ਦੇ ਝੁੰਡ 'ਚ ਵੜ ਜਾਂਦਾ ਤੇ ਗਿੱਦੜ ਕਹਿੰਦੇ, ਹਾਂ ਵੀ ਆ ਗਿਆ? ਕਹਿੰਦਾ, ਹਾਂ ਆ ਗਿਆ, ਆ ਗਿਆ ਸ਼ਿਕਾਰ ਕਰਨਾ। ਕਹਿੰਦਾ, ਚੱਕਦਾ ਫੱਟੇ, ਕਹਿੰਦਾ, ਹੁਣ ਨਹੀਂ ਭੁੱਖੇ ਮਰਦੇ ਆਪਾਂ। ਕਹਿੰਦਾ, ਨ੍ਹੇਰੀ ਠਾ ਦਿਆਂਗੇ। ਕਹਿੰਦਾ, ਆ ਗਈ ਤਰੀਕਾ, ਜਾਚ ਆ ਗਈ। ਕਹਿੰਦਾ, ਸ਼ੇਰ ਵਾਲੀ, ਸ਼ਿਕਾਰ ਫੜਦਾ ਕਿਵੇਂ ਆ। ਉਹੀ ਗੱਲ, ਕਹਿੰਦਾ, ਆ ਜਾਓ ਆਪਾਂ ਚੱਲਦੇ ਸ਼ਿਕਾਰ ਕਰਨ। ਝੁੰਡ ਲਾ ਲੈਂਦਾ ਗਿੱਦੜਾਂ ਦਾ, ਪਿੱਛੇ ਸਾਰਾ ਤੁਰਿਆ ਜਾਂਦਾ ਅੱਗੇ ਅੱਗੇ। ਉੱਧਰਲੇ ਪਾਸੋਂ ਨਾ ਇੱਕ ਉਹ ਲੰਮੇ ਜਿਹੇ ਸਿੰਗ ਜਿਹਦਾ ਇੱਥੇ ਵਿਚਾਲੇ ਨੱਕ ਤੇ ਸਿੰਗ ਹੁੰਦਾ, ਉਹਨੂੰ ਕੀ ਕਹਿੰਦੇ ਆ, ਉਹ ਇੱਕ ਸਿੰਗ ਵਾਲਾ ਜੈਮਰਾ ਜਿਹਾ ਹੁੰਦਾ ਵੱਡਾ ਜਿਹੜਾ, ਜਿਹਨੂੰ ਦਰਿਆਈ ਘੋੜਾ ਵੀ ਕਹਿ ਦਿੰਦੇ ਆ, ਜਿਹਦੇ ਏਡੇ ਏਡੇ ਦੰਦ ਹੁੰਦੇ ਆ। ਉਹ ਆਉਂਦਾ ਸਿੱਧਾ ਹੀ ਤੁਰਿਆ।
ਜਦੋਂ ਆਉਂਦਾ ਨਾ ਗਿੱਦੜਾਂ ਨੂੰ, ਤੇ ਗਿੱਦੜਾਂ ਨੂੰ ਉਹਨੇ ਪਹਿਲਾਂ ਦੱਸਿਆ ਹੁੰਦਾ ਵੀ ਜਦੋਂ ਮੇਰੀਆਂ ਅੱਖਾਂ ਲਾਲ ਹੋਣੀਆਂ, ਉਦੋਂ ਤੁਸੀਂ ਮੈਨੂੰ ਦੱਸ ਦੇਣਾ ਵੀ ਮੇਰੀਆਂ ਅੱਖਾਂ ਲਾਲ ਹੋ ਗਈਆਂ, ਹਨਾ। ਸ਼ੇਰ ਨੇ ਤਾਂ ਕਿਹਾ ਹੁੰਦਾ ਵੀ ਤੀਜੀ ਵਾਰੀ ਚ ਅੱਖਾਂ ਲਾਲ ਹੁੰਦੀਆਂ, ਤੇ ਗਿੱਦੜ ਜਿਹੜੇ ਹੁੰਦੇ ਆ, ਤੇ ਉਹਨੇ ਕਿਹਾ ਵੀ ਮੈਨੂੰ ਦੱਸ ਦੀਂ ਜਦੋਂ ਅੱਖਾਂ ਲਾਲ। ਜਦੋਂ ਉਹ ਉਧਰੋਂ ਤੁਰਿਆ ਆਉਂਦਾ ਗੈਂਡਾ ਇੱਕ ਸਿੰਗ ਵਾਲਾ, ਤੇ ਇਧਰੋਂ ਗਿੱਦੜਾਂ ਦਾ, ਕਹਿੰਦਾ, "ਦੇਖੋ ਖਾਂ, ਅੱਖਾਂ ਲਾਲ ਹੋਈਆਂ?" ਤੇ ਗਿੱਦੜਾਂ ਨੂੰ ਭੁੱਲ ਗਿਆ ਚੇਤਾ ਵੀ ਅੱਖਾਂ ਪਹਿਲੀ ਵਾਰ ਚ ਹੀ ਲਾਲ ਹੋਈਆਂ। ਜਿਹੜੇ ਨਾਲ ਦੇ ਗਿੱਦੜ ਸੀ, ਕਹਿੰਦੇ, "ਹਾਂ, ਹੋ ਗਈਆਂ, ਪਹਿਲੀ ਵਾਰੀ ਚ ਹੀ ਅੱਖਾਂ ਲਾਲ ਹੋਈਆਂ ਗਿੱਦੜ ਦੀਆਂ।" ਜਦੋਂ ਪਹਿਲੀ ਵਾਰੀ ਚ ਅੱਖਾਂ ਲਾਲ ਹੋਈਆਂ, ਉਹਨੇ ਮਾਰੀ ਡਾਹੀ ਗਿੱਦੜ ਨੇ, ਉਹਦੇ ਸਿੰਗ ਤੇ ਜਾ ਡਿੱਗਿਆ, ਜਿਹੜਾ ਇੱਥੇ ਨੱਕ ਤੇ ਹੁੰਦਾ। ਉਹ ਹੁਣ ਇੱਥੋਂ ਵੱਖੀ ਵਿੱਚ ਦੀ ਵੱਜਦਾ, ਧੌਣ ਕੋਲ ਦੀ ਨਿਕਲ ਆਉਂਦਾ। ਉਹਨੇ ਇੱਕ ਸਿੰਗ ਤੇ ਟੰਗਿਆ ਹੁੰਦਾ ਗਿੱਦੜ ਨੂੰ, ਤਾਂਹ ਤੇ ਐਂ ਲਈ ਜਾਂਦਾ ਜਿਵੇਂ ਛੱਤ ਤੇ ਐਂਟੀਨਾ ਲਾਇਆ ਹੁੰਦਾ। ਉਹ ਐਂ ਘੁਮਾਈ ਜਾਂਦਾ, ਐਂ ਗਿੱਦੜ ਚਗਰੀ ਪਿਆ ਹੁੰਦਾ। ਨਾਲੇ ਤਾਂ ਗਿੱਦੜ ਦੀ ਜਾਨ ਨਿਕਲੀ ਜਾਂਦੀ ਹੁੰਦੀ ਆ। ਜਿਹੜੇ ਕੋਲੇ ਬੈਠੇ ਹੁੰਦੇ ਗਿੱਦੜ, ਉਹ ਛੂਟ ਵੱਟ ਲੈਂਦੇ ਆ, ਭੱਜ ਲੈਂਦੇ ਆ, ਉਹ ਖੜਦੇ ਹੀ ਨਹੀਂ, ਦੀਂਹਦੇ ਹੀ ਨਹੀਂ। ਜਿਹੜਾ ਸਿੰਗ ਤੇ ਟੰਗਿਆ ਹੁੰਦਾ ਨਾ, ਕਹਿੰਦਾ, "ਸਾਲਿਆਂ ਨੇ ਹਜੇ ਮੇਰੀਆਂ ਅੱਖਾਂ ਲਾਲ ਹੋਈਆਂ ਨਹੀਂ।" ਕਹਿੰਦਾ, "ਸ਼ਰੀਕਾਂ ਨੇ ਮਰਾਤਾ।" ਕਹਿੰਦਾ, ਮੈਂ ਕਹਿੰਦਾ, "ਮੈਨੂੰ ਦੱਸਿਆ ਨਹੀਂ।" ਕਹਿੰਦਾ, "ਹਜੇ ਅੱਖਾਂ ਚਿੱਟੀਆਂ ਸੀ, ਇਹਨਾਂ ਨੇ ਮੈਨੂੰ ਜਾਣ ਕੇ ਕਹਿੰਦਾ ਅੱਖਾਂ ਲਾਲ ਹੋਈਆਂ, ਬਾਕੀ ਭੱਜ ਜਾਂਦੇ ਆ। ਦੋਸਤੋ, ਇਸ ਕਹਾਣੀ ਦਾ ਮਤਲਬ ਇਹ ਆ ਕਿ ਉਸਤਾਦ ਜਿੰਨੇ ਮਰਜ਼ੀ ਧਾਰ ਲਓ, ਪਰ ਸਹੀ ਉਸਤਾਦ ਜਿਹੜਾ ਹੁੰਦਾ ਨਾ, ਜਿਹੜਾ ਤੁਹਾਨੂੰ ਤਰੀਕਾ ਸਿਖਾਉਂਦਾ, ਉਹੀ ਤੁਹਾਡੇ ਕੰਮ ਆਉਂਦਾ। ਤੇ ਦੂਜੀ ਗੱਲ ਮੈਂ ਤੁਹਾਨੂੰ ਪਹਿਲਾਂ ਜ਼ਰੂਰ ਕਹੀ ਸੀ ਕਿ ਗਿੱਦੜਾਂ ਦਾ ਬੱਚਾ ਜਾਂ ਗਿੱਦੜਾਂ ਦਾ ਝੁੰਡ ਸ਼ੇਰਾਂ 'ਚ ਰਲ ਜੇ, ਉਹ ਕਦੇ ਵੀ ਸ਼ੇਰ ਨਹੀਂ ਬਣਦਾ। ਹਾਂ, ਇੱਕ ਗੱਲ ਜ਼ਰੂਰ ਆ, ਜੇ ਸ਼ੇਰ ਦਾ ਬੱਚਾ ਗਿੱਦੜਾਂ 'ਚ ਛੱਡ ਦਈਏ ਆਪਾਂ, ਤੇ ਉਹਨੂੰ ਆਦਤਾਂ ਜ਼ਰੂਰ ਆ ਜਿਹੜੀਆਂ ਉਹ ਗਿੱਦੜਾਂ ਵਾਲੀਆਂ ਪੈ ਜਾਂਦੀਆਂ। ਇਸ ਕਰਕੇ ਜਿਹੜਾ ਬੰਦਾ ਦੋਗਲਾ ਹੋਵੇ ਜਾਂ ਘਟੀਆ ਹੋਵੇ, ਉਹਨੂੰ ਤੁਸੀਂ ਚੰਗੇ ਬੰਦਿਆਂ 'ਚ ਛੱਡ ਦਿਓ, ਉਹਦੀਆਂ ਆਦਤਾਂ ਕਦੇ ਨਹੀਂ ਸੁਧਰਨੀਆਂ। ਉਹ ਦੋਗਲਾ, ਬੇਈਮਾਨ ਤੇ ਬੇਈਮਾਨ ਹੀ ਰਹੂਗਾ। ਜੇ ਬੰਦਾ ਸ਼ੁਰੂ ਤੋਂ ਠੱਗ ਆ ਨਾ, ਉਹਨੂੰ ਤੁਸੀਂ ਜਿੰਨੇ ਮਰਜ਼ੀ ਵਧੀਆ ਬੰਦੇ 'ਚ ਬਿਠਾ ਦਿਓ, ਜਿੰਨੀ ਵਧੀਆ ਮਰਜ਼ੀ ਉਹ ਲੋਕਾਂ 'ਚ ਬਹਿੰਦਾ ਹੋਵੇ, ਪਰ ਜਿਹੜਾ ਉਹਦਾ ਅੰਦਰਲਾ ਦਲਾਲਪੁਣਾ ਤੇ ਅੰਦਰਲਾ ਚੋਰ ਆ ਤੇ ਅੰਦਰਲਾ ਹਰਾਮਪੁਰਾ ਕਦੇ ਵੀ ਨਹੀਂ ਜਾਂਦਾ। ਤੇ ਜੇ ਚੰਗਾ ਬੰਦਾ ਮਾੜੇ ਲੋਕਾਂ 'ਚ ਬਹਿ ਜਾਵੇ, ਫਿਰ ਉਹਦੀਆਂ ਆਦਤਾਂ ਖਰਾਬ ਹੋ ਜਾਂਦੀਆਂ। ਇਸ ਕਰਕੇ ਬੱਚਿਆਂ ਨੂੰ ਵੀ ਆਪਦਿਆਂ ਨੂੰ ਚੰਗੇ ਪਾਸੇ ਲਾਓ, ਚੰਗੀ ਸਿੱਖਿਆ ਦਿਓ, ਚੰਗੇ ਲੋਕਾਂ ਦੇ ਨਾਲ ਰੱਖੋ। ਜੇ ਤੁਹਾਡਾ ਬੱਚਾ ਨਸ਼ੇ ਕਰਨ ਵਾਲੀ ਸੁਸਾਇਟੀ ਦੇ ਵਿੱਚ ਬੱਚਿਆਂ 'ਚ ਬੈਠੂਗਾ ਤੇ ਉਹ ਨਸ਼ਾ ਜ਼ਰੂਰ ਕਰੂਗਾ।
ਤੇ ਜੇ ਉਹ ਵਧੀਆ ਬੱਚਿਆਂ ਦੇ ਵਿੱਚ ਖੇਡੂ, ਪਾਵਰਫੁੱਲ ਵਾਲਿਆਂ 'ਚ, ਥੋੜਾ ਜਿਹਾ ਉਹਨਾਂ ਨੂੰ ਐਂ ਹੋਊਗਾ ਵੀ ਇਹ ਬੱਚੇ ਅੰਦਰੋਂ ਕਾਇਮ ਆ, ਸਿਹਤ ਤੋਂ ਕਾਇਮ ਆ, ਦਿਮਾਗ ਤੋਂ ਕਾਇਮ ਆ, ਤੇ ਤੁਹਾਡਾ ਬੱਚਾ ਉਹੋ ਜਿਹੀਆਂ ਚੀਜ਼ਾਂ ਸਿੱਖੂਗਾ। ਤੇ ਬਾਕੀ ਰਹਿੰਦੀ ਲੋਕਾਂ ਦੀ ਗੱਲ, ਤੇ ਲੋਕਾਂ ਜਿਹੜੇ ਹੈਗੇ ਆ, ਜਿਨ੍ਹਾਂ ਨੇ ਜਿਹੜੇ ਕੰਮ ਕਰਨੇ ਆ, ਉਹਨਾਂ ਦੀਆਂ ਆਦਤਾਂ ਕਦੇ ਨਹੀਂ ਜਾਂਦੀਆਂ ਹੁੰਦੀਆਂ। ਤੇ ਦੋਸਤੋ, ਇਹ ਨਾ ਹੋਵੇ ਕਿ ਤੁਸੀਂ ਕਿਸੇ ਨਾਲ ਕਈ ਵਾਰੀ ਤੁਹਾਨੂੰ ਅੱਗੋਂ ਉਹੋ ਜਿਹਾ ਬੰਦਾ ਟੱਕਰ ਜਾਂਦਾ ਤੇ ਤੁਹਾਡੇ ਨਾਲ ਉਹ ਗੈਂਡੇ ਵਾਲਾ ਹਾਲ ਹੋਵੇ ਵੀ ਜਿਹਨੇ ਇੱਕ ਸਿੰਗ ਤੇ ਟੰਗਿਆ ਹੁੰਦਾ। ਇਹੋ ਜਿਹੇ ਕੰਮ ਕਦੇ ਨਾ ਕਰੋ। ਤੁਹਾਨੂੰ ਵੀਡੀਓ ਕਿਵੇਂ ਲੱਗੀ, ਇਹ ਜ਼ਰੂਰ ਤੁਸੀਂ ਕਮੈਂਟ ਵਿੱਚ ਲਿਖਣਾ ਤੇ ਦੱਸਣਾ ਜ਼ਰੂਰ ਆ ਵੀ ਕਿੱਥੋਂ ਵੇਖਦੇ ਆ, ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੇ ਮਿਲਦੇ ਆ ਆਪਾਂ ਤੁਹਾਨੂੰ ਅਗਲੀ ਵੀਡੀਓ, ਤੁਸੀਂ ਦੱਸਿਆ ਹੈ ਜ਼ਰੂਰ। ਤਦ ਤੱਕ ਵਾਸਤੇ ਧੰਨਵਾਦ। ਮੈਂ ਤੁਹਾਡਾ ਆਪਣਾ Raju Bholu waliya.